ਦਾਦੀ ਕਹਿੰਦੀ ਤਾਂ ਦਾਦੂ ਨੂੰ ਪੁੱਛ ਕੇ ਆ, ਕਹਿੰਦੀ ਹੈ ਨਾ ਵੀ ਹੈ ਨਾ ਉਹ ਹੈਗਾ ਕਿੰਦਾ ਦਿਹਾੜੀਆ ਹੈਗਾ। ਮੈਂ ਕਿਹਾ ਦਾਦੂ ਕਹਾੜੀ ਹੈਗੀ ਆ, ਦਾਦੂ ਕਹਿੰਦਾ ਹੈਗੀ ਆ ਦਾਸਤਾ ਪਾਉਣ ਵਾਲਾ। ਮੈਂ ਕਿਹਾ ਚੱਲ।
ਹੈਂ? ਪਾਣੀ ਦਵਾਂ? ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ। ਕਿ ਮੇਰੀਆਂ ਭੈਣਾਂ ਕਿਹੜੀਆਂ ਕਿਹੜੀਆਂ ਹਨਾ ਜਲਦੀ ਛੇਤੀ ਛੇਤੀ ਉਮਰ ਦੇ ਵਿੱਚ, ਛੋਟੀ ਉਮਰ ਦੇ ਵਿੱਚ ਹਾਂ ਆਪਣਾ ਰਸੋਈ ਦਾ ਕੰਮ ਕਾਰ ਕਰਨ ਲੱਗ ਗਈਆਂ ਸੀਗੀਆਂ। ਮੈਂ ਸਭ ਤੋਂ ਪਹਿਲਾਂ ਤਾਂ ਜੀ ਆਟਾ ਗੁੰਨਿਆ ਸੀਗਾ। ਕਈ ਵਾਰ ਤਾਂ ਹਨਾ ਜਦੋਂ ਆਟਾ ਗੁੰਨਿਆ ਸੀਗਾ ਜੀ ਇੰਨਾ ਜ਼ਿਆਦਾ ਪਤਲਾ ਕਰ ਲਿਆ ਸੀ, ਕਿਉਂਕਿ ਪਤਾ ਨਹੀਂ ਸੀਗਾ ਜੀ ਆਟਾ ਗੁੰਨਣ ਦਾ। ਇੱਕ ਅੱਜ ਹਨਾ ਆਪਣੇ ਮੱਸਿਆ ਤੇ ਇੱਕ ਆਪਾਂ ਬੀਜਣੇ ਆ ਜੀ ਅੱਜ ਜੌਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ManpreetKaurVlogs ਤੇ ਤੁਹਾਡਾ ਸਵਾਗਤ ਹੈ ਜੀ। ਲੱਗੀ ਹਾਂ ਜੀ ਅੱਜ ਵਾਲੀ ਨਵੀਂ ਵੀਡੀਓ ਦੀ ਸਟਾਰਟਿੰਗ ਕਰਨ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰੀ ਆਏ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਜੀ। ਤੇ ਬਸ ਸਵੇਰ ਦੇ ਵੱਜ ਚੁੱਕੇ ਆ ਜੀ ਇੱਥੇ 8, ਤੇ ਅੱਜ ਆਪਾਂ ਹਜੇ ਰੋਟੀ ਵਗੈਰਾ ਬਣਾਉਣੀ ਆ। ਮੈਂ ਕਿਹਾ ਚਲੋ ਆਪਾਂ ਬਾਅਦ ਚ ਬਣਾ ਲੈਂਦੇ ਆ। ਤੇ ਕਿਉਂਕਿ ਜੀ ਅੱਜ ਕੱਲ੍ਹ ਮੈਨੂੰ ਸੀਗੀ ਛੁੱਟੀ, ਅੱਜ ਉਹਨੇ ਸਕੂਲ ਨਹੀਂ ਸੀ ਜਾਣਾ ਹੈਗਾ। ਮੈਂ ਕਿਹਾ ਚਲੋ ਪਹਿਲਾਂ ਆਪਾਂ ਅੱਜ ਸਾਫ਼ ਸਫਾਈਆ ਕਰ ਦਈਏ ਤੇ ਬਿਸਤਰੇ ਵਗੈਰਾ ਆਪਾਂ ਸਾਰਾ ਕੁਝ ਪੂਰਾ ਪੂਰਾ ਚੱਕ ਦਿੱਤਾ। ਤੇ ਹੁਣ ਲੱਗੀ ਸੀਗੀ ਝਾੜੂ ਝੂੜੂ ਲਾਉਣ। ਮੈਂ ਕਿਹਾ ਚਲੋ ਸੋਚਿਆ ਤੁਹਾਡੇ ਨਾਲ ਆਪਾਂ ਵੀਡੀਓ ਆਪਣੀ ਜਿਹੜੀ ਉਹ ਸ਼ੇਅਰ ਕਰ ਦਿੰਦੇ ਆ। ਤੇ ਕੱਲ ਵਾਲੀ ਆਪਣੀ ਵੀਡੀਓ ਦੇ ਉੱਤੇ ਕਮੈਂਟ ਬਹੁਤ ਸੋਹਣੇ ਸੋਹਣੇ ਆਏ, thank you so much ਸਾਰਿਆਂ ਦਾ, ਜਿਹੜੇ ਵੀ ਆਪਣੇ ਭੈਣ ਭਰਾ ਹਨਾ ਕਮੈਂਟ ਕਰਦੇ ਨੇ ਤੇ ਆਪਣੀ ਵੀਡੀਓ ਨੂੰ ਦੇਖਦੇ ਆ ਜੀ। ਤੇ ਇਸੇ ਤਰੀਕੇ ਦੇ ਨਾਲ ਪਲੀਜ਼ ਆਪਣੀ ਸਪੋਰਟ ਜਿਹੜੀ ਉਹ ਬਣਾਈ ਰੱਖਿਓ, ਤੇ ਤੁਹਾਡੇ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਤੇ ਤੁਹਾਡੇ ਸਪੋਰਟ ਦੇ ਨਾਲ ਹੀ ਆਪਾਂ ਇੱਥੋਂ ਤੱਕ ਆਏ ਆ। ਤੇ ਉਮੀਦ ਆ ਕਿ ਹਾਂ ਅੱਗੇ ਵੀ ਤੁਸੀਂ ਇਸੇ ਤਰੀਕੇ ਦੇ ਨਾਲ ਸਪੋਰਟ ਕਰਦੇ ਰਹੋਗੇ, ਤੇ ਤਾਂ ਹੀ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਆਪਾਂ ਉਹ ਅੱਗੇ ਵਧਾਂਗੇ। ਤੇ ਸਾਰੇ ਭੈਣ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਦੇ ਉੱਤੇ ਕਮੈਂਟ ਕਰਦੇ ਨੇ। ਤੇ ਬਸ ਜੀ ਸਵੇਰ ਦਾ ਟਾਈਮ ਹੋ ਚੁੱਕਿਆ, ਮੈਂ ਲੱਗੀ ਸੀਗੀ ਬਸ ਝਾੜੂ ਝੂੜੂ ਲਾਉਣ, ਸੋਚਿਆ ਚਲੋ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਆਪਾਂ ਸ਼ੇਅਰ ਕਰ ਲਈਏ। ਤੇ ਹੁਣ ਬਸ ਕੱਲ ਵੀ ਹੁਣੀ ਚਲੇ ਗਏ ਜੀ, ਆਪਦੇ ਪਾਪੇ ਦੇ ਨਾਲ ਪੱਠੇ ਬਣਾਉਣ ਚਲੇ ਗਿਆ, ਉਹ ਅਰਪਨ ਵੀ ਚਲੀ ਗਈ ਨਾਲੇ, ਤੇ ਉੱਠ ਖੜੇ ਸੀਗੇ ਬਸ ਸਾਜਰੇ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਹੀ ਜਦੋਂ ਹਨਾ ਛੁੱਟੀ ਹੁੰਦੀ ਆ ਉਦੋਂ ਤਾਂ ਹਨਾ ਸਾਜਰੇ ਹੀ ਉੱਠ ਖੜਦੇ ਨੇ, ਜਦੋਂ ਸਕੂਲ ਜਾਣਾ ਹੁੰਦਾ ਆ ਉਦੋਂ ਨਹੀਂ ਛੇਤੀ ਛੇਤੀ ਉੱਠਦੇ ਹੈਗੇ, ਉਦੋਂ ਤਾਂ ਫਿਰ ਠਾਲਣੇ ਹੀ ਪੈਂਦੇ ਆ। ਤੇ ਦੱਸਿਓ ਕਮੈਂਟ ਕਰਕੇ ਕਿ ਕਿੰਨਾਂ ਦੇ ਬੱਚੇ ਏਦਾਂ ਕਰਦੇ ਆ ਕਿ ਜਿੱਦਣ ਛੁੱਟੀ ਹੁੰਦੀ ਆ ਉਦਣ ਜਲਦੀ ਉੱਠ ਖੜਦੇ ਆ, ਤੇ ਜਿੱਦਣ ਸਕੂਲ ਜਾਣਾ ਹੁੰਦਾ ਉਦਣ ਹਾਕਾਂ ਮਾਰ ਮਾਰ ਠਾਲਣੇ ਪੈਂਦੇ ਆ। ਬੱਚੇ ਮੇਰੇ ਨਾਲ ਤਕਰੀਬਨ ਸਾਰੇ ਹੀ ਏਦਾਂ ਹੀ ਕਰਦੇ ਆ ਜੀ। ਤੇ ਫਿਰ ਤਾਂ ਇਹ ਬਾਹਲਾ ਭੱਜ ਨੱਠ ਕਰਦੇ ਆ ਇੱਕ ਕੁਛ, ਫਿਰ ਕੰਮ ਦੀ ਭੱਜ ਨੱਠ ਜੀ ਹੋ ਜਾਂਦੀ ਹੈ ਜਦੋਂ ਇਹਨਾਂ ਨੇ ਸਕੂਲ ਜਾਣਾ ਹੁੰਦਾ ਆ। ਲੋ ਜੀ ਕਮਰੇ 'ਚ ਆਪਾਂ ਝਾੜੂ ਝੂੜੂ ਲਾ ਜਾਂਦਾ, ਤੇ ਹੁਣ ਲਾਉਣ ਲੱਗੇ ਜੀ ਆਪਾਂ ਵਿਹੜੇ ਦੇ ਵਿੱਚ।
ਤੇ ਬਾਕੀ ਹਨਾ ਅੱਜ ਹੈਗੀ ਆ ਜੀ ਅੱਸੂ ਮਹੀਨੇ ਦੀ ਮੱਸਿਆ, ਤਾਂ ਸਾਰਿਆਂ ਨੂੰ ਬਹੁਤ ਬਹੁਤ ਜੀ ਵਧਾਈਆਂ। ਤੇ ਇੱਕ ਅੱਜ ਹਨਾ ਆਪਣੇ ਮੱਸਿਆ ਤੇ ਇੱਕ ਆਪਾਂ ਬੀਜਣੇ ਆ ਜੀ ਅੱਜ ਜੌਂ। ਤੇ ਮੈਂ ਸਾਂਝੀ ਤਾਂ ਨਹੀਂ ਲਾਉਂਦੀ ਹੈਗੀ, ਪਰ ਲੇਕਿਨ ਜੌਂ ਬੀਜ ਦਈਦੇ ਆ। ਤੇ ਦੱਸਿਓ ਸਾਰੇ ਜਾਣੇ ਕਮੈਂਟ ਕਰਕੇ ਕਿ ਕੌਣ ਕੌਣ ਸਾਂਝੀ ਲਾਉਂਦਾ ਵਾ ਤੇ ਕੌਣ ਕੌਣ ਜੌਂ ਬੀਜਦਾ। ਜੌਂ ਤਾਂ ਤਕਰੀਬਨ ਸਾਰੇ ਹੀ ਬੀਜ ਲੈਂਦੇ ਆ ਜੀ, ਤੇ ਪਰ ਸਾਂਝੀ ਆ ਜਿਹੜੀ ਉਹ ਕੋਈ ਕੋਈ ਲਾਉਂਦਾ। ਤੇ ਜੇਕਰ ਹਨਾ ਵੀਡੀਓ ਦੇ ਵਿੱਚ ਇਹਦੇ ਵਿੱਚ ਆਪਾਂ ਜੌਂ ਬੀਜਦੇ ਤੁਹਾਨੂੰ ਦਿਖਾਤਾ ਤਾਂ ਠੀਕ ਆ, ਨਹੀਂ ਅਗਲੀ ਵੀਡੀਓ ਆਪਾਂ ਜ਼ਰੂਰ ਸ਼ੂਟ ਕਰਾਂਗੇ ਤੇ ਉੱਥੇ ਆਪਾਂ ਜੌਂ ਬੀਜਾਂਗੇ। ਤੇ ਨਾਲੇ ਅੱਜ ਸ਼ਾਮ ਨੂੰ ਜੀ ਗੁਰਦੁਆਰਾ ਸਾਹਿਬ ਜਾਣਾ, ਅੱਜ ਐਤਵਾਰ ਆ, ਕਿਉਂਕਿ ਤੁਹਾਨੂੰ ਪਤਾ ਹੀ ਕਿ ਐਤਵਾਰ ਨੂੰ ਆਪਾਂ ਜਾਂਦੇ ਹੁੰਦੇ ਹਾਂ ਜੀ ਕਟਾਣਾ ਸਾਹਿਬ ਮੱਥਾ ਟੇਕਣ। ਤੇ ਨਾਲੇ ਕਟਾਣਾ ਸਾਹਿਬ ਜਾਵਾਂਗੇ ਤੇ ਨਾਲੇ ਆਪਾਂ ਜੌਂ ਵਗੈਰਾ ਬੀਜਾਂਗੇ। ਤੇ ਅੰਦਰੋਂ ਬਸ ਜੀ ਮੈਂ ਝਾੜੂ ਝੂੜੂ ਲਾਇਆ ਹੀ ਸੀਗੀ ਕਮਰੇ ਦੇ ਵਿੱਚੋਂ, ਤੇ ਇਕੱਲਾ ਰਹਿ ਗਿਆ ਜੀ ਹੁਣ ਵਿਹੜਾ ਸੁੰਬਰਨ ਤੋਂ। ਲੌਬੀ 'ਚ ਵੀ ਲਾਇਆ ਹੀ ਸੀਗੀ ਝਾੜੂ, ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਫਿਰ ਉੱਥੇ ਲੌਬੀ ਦੇ ਵਿੱਚ ਚੇਤਾ ਭੁੱਲ ਗਿਆ ਵੀ ਵੀਡੀਓ ਸ਼ੂਟ ਕਰਨੀ ਆ। ਫਿਰ ਮੈਂ ਕਿਹਾ ਚੱਲ ਇੱਧਰ ਨੂੰ ਕਰਕੇ, ਮੈਂ ਕਿਹਾ ਚੱਲ ਵਿਹੜਾ ਰਹਿੰਦਾ ਹਜੇ, ਆਪਾਂ ਵਿਹੜਾ ਸੁੰਬਰ ਲੈਂਦੇ ਆ। ਡੈਡੀ ਜੀ, ਆਪਣੇ ਦੁਕਾਨ ਤੋਂ ਜੌਂ ਮਿਲ ਜਾਣਗੇ? ਹੈਂ? ਲਿਆ ਦਿਓ ਮੈਂ ਕਿਹਾ ਅੱਜ ਦੇਖ ਕੇ ਕਿਤੋਂ, ਜੇ ਮਿਲ ਗਏ ਤਾਂ ਬੀਜਣੇ ਆ। ਹੈਂ? ਥੋੜੇ ਜਿਹੇ ਬਹੁਤ ਹੁੰਦੇ ਆ ਤਾਂ। ਆ ਦੇਖੋ, ਇਹਨਾਂ ਨੇ ਪਾਏ ਹੋਏ ਚੌਲ ਕੰਧ ਦੇ ਉੱਤੋਂ ਥੱਲੇ ਸਿੱਟੀ ਜਾਂਦੀਆਂ ਨੇ ਚਿੜੀਆਂ ਚੁੜੀਆਂ। ਮੈਂ ਕਿਹਾ ਸੀ, ਮੈਂ ਕਿਹਾ ਇੱਕ ਪਾਸੇ ਪਾਇਆ ਕਰੋ, ਇੱਕ ਪਾਸੇ ਨਹੀਂ ਪਾਉਂਦੇ ਹੈਗੇ ਜਵਾਕ ਨਾ, ਵਿਚਾਲੇ ਹੀ ਪਾ ਦਿੰਦੇ ਨੇ ਇਹਨਾਂ ਨੂੰ। ਫਿਰ ਉਹ ਵਿਚਾਲੇ ਪਾਏ ਹੋਏ ਨਾ, ਨਾਲੇ ਪੈਰਾਂ 'ਚ ਵੱਜੀ ਜਾਂਦੇ ਆ, ਰੁਲੀ ਜਿਹੇ ਜਾਂਦੇ ਆ, ਫਿਰ ਹਟਦੇ ਨਹੀਂ ਹੈਗੇ। ਪਹਿਲਾਂ ਤਾਰ ਭੰਨੀ ਨਹੀਂ ਹਟਦੀ। ਆਹ ਦੇਖ ਲਓ ਕਿਵੇਂ ਵਿਚਾਲੇ ਪਾਏ ਪਏ ਨੇ ਜੋ ਆਹ ਦੂਜੇ ਚੌਲ ਜਿਹੇ। ਵਿੱਚ ਪੱਤੇ ਪੁੱਤੇ ਮਿੱਟੀ ਮੁੱਟੀ ਜਿਹੀ ਓਕਣੇ ਆਈ ਪਈ ਆ। ਹੁਣ ਇਹਨੂੰ ਆਪਾਂ ਸਾਈਡ ਤੋਂ ਸੁੰਬਰ ਦਾਂਗੇ, ਇੱਥੇ ਹੋਰ ਪਾ ਦਾਂਗੇ। ਮੈਂ ਤਾਂ ਜ਼ਿਆਦਾਤਰ ਹਨਾ ਕੰਧ ਦੇ ਉੱਤੇ ਪਾਉਣੀ ਹੁੰਦੀ ਆ, ਤੇ ਉਹ ਕਾਲ ਵੀਰ ਹੁਣੀ ਥੱਲੇ ਸਿੱਟ ਦਿੰਦੇ ਨੇ। ਉਹ ਫਿਰ ਥੱਲੇ ਸਿੱਟੇ ਹੋਏ ਏਦਾਂ ਹੁੰਦਾ, ਪੈਰਾਂ 'ਚ ਆਈ ਜਾਂਦੇ ਨੇ ਥੱਲੇ ਸਿੱਟੇ ਜਿਹੇ ਹੋਏ। ਬਸ ਜੀ, ਹੁਣ ਝਾੜੂ ਝੂੜੂ ਲਾ ਦਈਏ ਤੇ ਫਿਰ ਰੋਟੀ ਰਹਿ ਜੂਗੀ। ਤੇ ਮਸ਼ੀਨ 'ਚ ਮੈਂ ਕੱਪੜੇ ਧੋਣੇ ਪਾਈ ਆਈ।
ਚਲੋ ਜਾਨੂੰ ਹਨਾ ਮਸ਼ੀਨ ਚੱਲਦੀ ਹੈ, ਜਾਨੂੰ ਕੱਪੜੇ ਧੋਤੇ ਜਾਣਗੇ, ਜਾਨੂੰ ਮੈਂ ਕਿਹਾ ਝਾੜੂ ਆਪਾਂ ਕੱਢ ਦਈਏ ਤੇ ਫਿਰ ਕੱਢ ਕੇ ਬਸ ਕੱਪੜੇ ਸੁੱਕਣੇ ਪਾ ਦਾਂਗੇ ਜੀ। ਕੱਪੜੇ ਆਪਣੇ ਕਾਫੀ ਜ਼ਿਆਦਾ ਤਹਿਾਂ ਲਾਉਣੇ ਵਾਲੇ ਵੀ ਹੋਏ ਪਏ, 2-3 ਦਿਨ ਹੋ ਗਏ ਤਹਿਾਂ ਹੀ ਨਹੀਂ ਲਾਈਆਂ ਹੈਗੀਆਂ ਕੱਪੜਿਆਂ ਦੀਆਂ। ਤੇ ਨਾਲੇ ਅੱਜ ਕੱਪੜਿਆਂ ਦੇ ਤਹਿਾਂ ਲਾਉਣੇ ਆਪਾਂ। ਤੇ ਬਾਕੀ ਹੈ ਨਾ ਜਿਹੜੇ ਰਮਨਦੀਪ ਦੀਦੀ ਆ ਸਹਾਰਨ ਫੈਮਿਲੀ ਵਲੌਗ ਵਾਲੇ, ਉਹਨਾਂ ਦਾ ਨੇਚਰ ਬਹੁਤ ਵਧੀਆ ਆ। ਤੇ ਕੱਲ ਉਹਨਾਂ ਨਾਲ ਗੱਲ ਹੋਈ ਸੀਗੀ ਤੇ ਬਹੁਤ ਸੋਹਣਾ ਸੁਭਾਅ ਦੀਦੀ ਦਾ। ਤੇ ਉਹ ਵੀ ਆਪਣੇ ਚੈਨਲ ਦੇ ਉੱਤੇ ਜੇ ਵੀਡੀਓ ਦੇਖਦੇ ਨੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣ। ਤੇ ਮੈਂ ਉਹਨਾਂ ਨਾਲ ਕੱਲ ਇੰਸਟਾਗ੍ਰਾਮ ਤੇ ਗੱਲ ਕੀਤੀ ਸੀਗੀ। ਡੈਡੀ ਜੀ, ਕੁਰਸੀ ਇੱਧਰ ਨੂੰ ਕਰ ਲਓ ਮਾੜੀ ਜੀ ਤੁਸੀਂ, ਗਰਦ ਜੀ ਪਾਊਗੀ ਨਹੀਂ ਫਿਰ ਉੱਪਰ। ਲਓ ਜੀ, ਆਪਾਂ ਬਾਕੀ ਦਾ ਉਧਰੋਂ ਸਾਰਾ ਕੱਢ ਲਿਆਂਦਾ ਤੇ ਹੁਣ ਰਹਿ ਗਿਆ ਜੀ ਇੱਧਰਲੀ ਸਾਈਡ। ਆਹ ਲੋ ਅਰਪਣ ਦੇ ਕੰਮ ਗੈਸ ਮਚਾਉਣ ਵਾਲਾ, ਉਰੀ ਸਿੱਟੀ ਫਿਰਦੀ ਹੈ ਭੇਡ ਜੀ। ਤੇ ਬਸ ਇਹ ਗੱਲ ਜਿੱਦਾਂ ਹੁਣ ਇੱਕ ਪੇਪਰ ਰਹਿ ਗਿਆ ਹਿੰਦੀ ਦਾ ਡਿਫੀਕਲਟ ਜਿਹਾ, ਤੇ ਉਹ ਵੀ ਹੋ ਜਾਊਗਾ। ਤੁਹਾਨੂੰ ਪਤਾ ਹੀ ਹੈ ਕਿ ਹਨਾ ਜਦੋਂ ਪੇਪਰ ਹੁੰਦੇ ਆ ਜੀ ਇੱਕ, ਉਦੋਂ ਫਿਰ ਟੈਨਸ਼ਨ ਬਹੁਤ ਹੁੰਦੀ ਆ। ਤੇ ਇੱਕ ਤਾਂ ਐਂ ਹੁੰਦਾ ਕਿ ਪੇਪਰ ਵਧੀਆ ਕਰਿਆ ਵਾ, ਬਸ ਇੱਕ ਪੜ੍ਹਾਉਣ ਪੜ੍ਹਾਉਣ ਦੀ ਹੋ ਜਾਂਦਾ ਥੋੜਾ ਜਿਹਾ। ਤੇ ਵੈਸੇ ਤਾਂ ਨਾ ਟਿਊਸ਼ਨ ਲੱਗਿਆ ਹੋਇਆ, ਪਰ ਫਿਰ ਵੀ ਹਨਾ ਆਪ ਨੂੰ ਵੀ ਆਪਾਂ ਕਹਿੰਦੇ ਹਾਂ ਨਿਰਾ ਪੂਰਾ ਸਕੂਲ ਤੇ ਬੱਚਿਆਂ ਨੂੰ ਜਾਂ ਟਿਊਸ਼ਨ ਤੇ ਵੀ ਨਹੀਂ ਛੱਡ ਹੁੰਦਾ ਹੈਗਾ, ਤੇ ਆਪ ਵੀ ਥੋੜੀ ਜਿਹੀ ਨਿਗਾਹ ਮਾਰਨੀ ਪੈਂਦੀ ਆ ਹਨਾ। ਤੇ ਤਾਂ ਹੀ ਕਿਤੇ ਜਾ ਕੇ ਜੀ ਕੁਛ ਕਰਦੇ ਨੇ, ਨਹੀਂ ਇਹ ਨਹੀਂ ਹੁੰਦਾ ਹੈਗਾ ਕਿ ਆਪਾਂ ਨਿਰਾ ਪੂਰਾ ਟਿਊਸ਼ਨ ਵਾਲੀ ਮੈਡਮ ਤੇ ਵੀ ਨਹੀਂ ਸਾਰਾ ਭਾਰ ਸੱਟ ਸਕਦੇ ਹੈਗੇ, ਜਾਂ ਫਿਰ ਕਹਿ ਸਕਦੇ ਕਿ ਸਕੂਲ ਵਾਲੀਆਂ ਮੈਡਮਾਂ ਤੇ ਵੀ ਨਹੀਂ ਸੱਟ ਸਕਦੇ ਹੈਗੇ, ਕਿਉਂਕਿ ਉਹਨਾਂ ਦੇ ਵੀ ਕਾਫੀ ਬੱਚਿਆਂ ਦਾ ਪ੍ਰੈਸ਼ਰ ਹੁੰਦਾ ਆ, ਤੁਹਾਨੂੰ ਪਤਾ ਹੀ ਆ ਪੜ੍ਹਾਉਣ ਦਾ ਹਨਾ, ਸਾਰਾ ਕੁਝ ਦੇਖਣ ਦਾ, ਕਿ ਉਹਨਾਂ ਨੇ ਸਾਰੇ ਬੱਚਿਆਂ ਨੂੰ ਪੜ੍ਹਾਉਣਾ ਕਰਨਾ ਹੁੰਦਾ ਆ। ਤੇ ਬਾਕੀ ਹੈ ਨਾ ਬਸ ਜੀ ਹੁਣ ਤਾਂ ਇੱਕ ਪੇਪਰ ਰਹਿ ਗਿਆ ਉਹਦਾ, ਤੇ ਫਿਰ ਮੇਰੀ ਟੈਨਸ਼ਨ ਵੀ ਸਾਰੀ ਖਤਮ ਹੋ ਜੂਗੀ। ਕੱਲ ਨੂੰ ਆ ਸੋਮਵਾਰ ਨੂੰ ਹਿੰਦੀ ਦਾ ਪੇਪਰ ਉਹਦਾ, ਬਸ ਲਾਸਟ ਹੈ, ਫਿਰ ਉਹਦੇ ਬਾਅਦ ਫਿਰ ਉਹਨਾਂ ਨੂੰ ਛੁੱਟੀਆਂ ਨੇ। ਤੇ ਬਾਕੀ ਜੀ ਆਪਣਾ ਸ਼ਾਮ ਨੂੰ 7 ਵਜੇ ਵੀਡੀਓ ਆ ਜਾਂਦੀ ਹੈ, ਤਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ 7 ਵਜੇ ਵੀਡੀਓ ਜਿਹੜੀ ਉਹ ਜ਼ਰੂਰ ਦੇਖਿਆ ਕਰੋ ਜੀ। 7 ਵਜੇ ਆਪਣਾ ਵਲੌਗ ਜਿਹੜਾ ਉਹ ਆ ਜਾਂਦਾ। ਤੇ ਆਪਾਂ ਤਾਂ ਇਹੀ ਕਹਾਂਗੇ ਕਿ ਸਾਰੇ ਭੈਣ ਭਰਾ ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ ਜੀ।
ਸੋਹਣਾ ਜਿਹਾ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਤੇ thank you so ਮੱਚ ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਦੇ ਆਪਾਂ ਨੂੰ ਕਮੈਂਟ ਆਉਂਦੇ ਆ। ਤੇ ਕਾਫੀ ਜ਼ਿਆਦਾ ਹਾਂ ਹੁਣ ਤਾਂ ਫਰਕ ਪੈ ਗਿਆ ਜੀ, ਹੁਣ ਤਾਂ ਕਾਫੀ ਸੋਹਣੇ ਸੋਹਣੇ ਕਮੈਂਟ ਆਉਣ ਲੱਗ ਗਏ। ਕਿਉਂਕਿ ਐਂ ਆ, ਜੇ ਤੁਸੀਂ ਕਮੈਂਟ ਕਰਦੇ ਹੋ ਜੀ ਫਿਰ ਮੈਨੂੰ ਥੋੜਾ ਜਿਹਾ ਹੌਸਲਾ ਹੋ ਜਾਂਦਾ ਆ ਕਿ ਹਾਂਜੀ ਮੇਰੀ ਵੀਡੀਓ ਵਧੀਆ। ਹਾਂ, ਪਰ ਲੇਕਿਨ ਜਿੱਥੇ ਕਿਤੇ ਕਮੀ ਪੇਸ਼ੀ ਹੈ ਤਾਂ ਪਲੀਜ਼ ਮੈਨੂੰ ਉਹ ਵੀ ਤੁਸੀਂ ਜ਼ਰੂਰ ਦੱਸ ਸਕਦੇ ਹੋ ਤੇ ਆਪਾਂ ਤੁਹਾਡੀ ਉਹ ਵੀ ਗੱਲ ਜ਼ਰੂਰ ਮੰਨਾਂਗੇ ਜੀ, ਕੋਈ ਗੁੱਸਾ ਕਰਨ ਵਾਲੀ ਗੱਲ ਨਹੀਂ ਹੈਗੀ। ਤੇ ਜਿੱਥੇ ਕਿਤੇ ਕਮੀ ਪੇਸ਼ੀ ਲੱਗਦੀ ਹੁੰਦੀ ਤੁਹਾਨੂੰ ਵੀਡੀਓ ਦੇ ਵਿੱਚ ਤਾਂ ਉਹ ਵੀ ਪਲੀਜ਼ ਮੈਨੂੰ ਜ਼ਰੂਰ ਦੱਸਿਆ ਕਰੋ। ਲਓ ਜੀ, ਝਾੜੂ ਵਗੈਰਾ ਹੁਣ ਆਪਣਾ ਲੱਗ ਗਿਆ।
Hello, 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 hello.
ਹਾਂਜੀ, ਲਓ ਜੀ, ਝਾੜੂ ਦਾ ਸਾਰਾ ਕੰਮ ਵਗੈਰਾ ਆਪਾਂ ਨਿਬੇੜਤਾ, ਪੋਚੇ ਲਾਉਣੇ ਆ ਹੁਣ ਆਪਾਂ। ਮੈਂ ਕਿਹਾ ਵੀ ਚਲੋ ਮੈਂ ਠਹਿਰ ਕੇ ਲਾਉਣੀ ਆ, ਤੇ ਪਹਿਲਾਂ ਮੈਂ ਕਿਹਾ ਮੈਂ ਆਟਾ ਗੁੰਨ ਕੇ ਰੱਖ ਦੇਵਾਂ, ਕਿਉਂਕਿ ਜੀ ਫਿਰ ਆਟਾ ਜਿਹੜਾ ਹੁਣ ਟਿਕ ਜੂਗਾ। ਤੇ ਉਹਦੇ ਕਰਕੇ ਮੈਂ ਕਿਹਾ ਚਲੋ, ਮੈਂ ਕਿਹਾ ਮੈਂ ਪਹਿਲਾਂ ਆਟਾ ਗੁੰਨ ਕੇ ਰੱਖ ਦੇਵਾਂ। ਆਟਾ ਹਮੇਸ਼ਾ ਤੁਸੀਂ ਮੈਨੂੰ ਦੇਖਿਓ ਕਿਸੇ ਵੀ ਵੀਡੀਓ ਦੇ ਵਿੱਚ, ਮੈਂ ਹਮੇਸ਼ਾ ਉਰੇ ਬੈਠ ਕੇ ਗੁੰਨਦੀ ਹੁੰਦੀ ਹਾਂ, ਕਿਉਂਕਿ ਮੈਨੂੰ ਇੱਥੇ ਬੈਠ ਕੇ ਗੁੰਨਣਾ ਸੌਖਾ ਲੱਗਦਾ ਵਾ। ਮੈਂ ਹਮੇਸ਼ਾ ਉਰੇ ਬੈਠ ਕੇ ਹੀ ਆਟਾ ਗੁੰਨਦੀ ਹੁੰਦੀ ਹਾਂ। ਤੇ ਬਾਕੀ ਹੈ ਨਾ, ਜਿੱਦਾਂ ਵੀ ਕਮੀ ਪੇਸ਼ੀ ਲੱਗਦੀ ਹੁੰਦੀ ਹੈ ਤੁਸੀਂ ਮੇਰੇ ਵਲੌਗ ਦੇ ਵਿੱਚ ਤਾਂ ਪਲੀਜ਼ ਮੈਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਆਪਾਂ ਕੋਈ ਗੁੱਸਾ ਗਿਲਾ ਨਹੀਂ ਕਰਦੇ ਹੈਗੇ, ਕਿਉਂਕਿ ਇੱਦਾਂ ਹੈ ਕਿ ਹਨਾ ਹਾਂ ਪਤਾ ਲੱਗ ਜਾਂਦਾ। ਦੇਖੋ ਜੀ, ਮੈਂ ਤਾਂ ਵੀਡੀਓ ਬਣਾਉਣੀ ਆ ਤੇ ਮੈਂ ਬਣਾ ਕੇ ਹਾਂ ਅਪਲੋਡ ਕਰ ਦਿੰਦੀ ਆ, ਤੇ ਮੈਨੂੰ ਨਹੀਂ ਪਤਾ, ਮੈਨੂੰ ਤਾਂ ਲੇਕਿਨ ਹਨਾ ਸਾਰਾ ਕੁਝ ਆਪਾਂ ਕਹਿੰਦੇ ਸਹੀ ਹੀ ਲੱਗਦਾ ਹੁੰਦਾ, ਪਰ ਲੇਕਿਨ ਦੂਜੇ ਬੰਦੇ ਨੂੰ ਥੋੜਾ ਜਿਹਾ ਜ਼ਿਆਦਾ ਪਤਾ ਲੱਗਦਾ ਹੁੰਦਾ ਜਿਨ੍ਹਾਂ ਨੇ ਵੀਡੀਓ ਦੇਖਣੀ ਹੁੰਦੀ ਆ। ਤੇ ਆਪਾਂ ਉਹ ਵੀ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਜੀ। ਮੈਨੂੰ ਉਹ ਵੀ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਵੀ ਤੁਹਾਡੀ ਆਹ ਚੀਜ਼ ਇੱਥੇ ਆਹ ਚੀਜ਼ ਹੋਣੀ ਚਾਹੀਦੀ ਸੀਗੀ, ਤਾਂ ਆਪਾਂ ਉਹ ਵੀ ਜ਼ਰੂਰ ਸੁਧਾਰਾਂਗੇ ਜੀ। ਜੇਕਰ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਉਹ ਵੀ ਮੈਨੂੰ ਜ਼ਰੂਰ ਦੱਸਿਆ ਕਰੋ। ਤੇ ਇੱਕ ਅੱਜ ਤਾਂ ਹਨਾ ਨਹਾਤੇ ਵੀ ਨਹੀਂ ਹੈਗੇ। ਅੱਛਾ ਜੀ, ਮੈਂ ਨਹਾਤੀ ਨਹੀਂ ਹੈਗੀ। ਇਹਨਾਂ ਸਾਰੇ ਜਣੇ ਹੁਣ ਕਮੈਂਟ ਕਰੀ ਜਾਏ ਕਿ ਮਨਦੀਪ ਕੱਲ ਵਾਲਾ ਸੂਟ ਪਾਈ ਫਿਰਦੀ ਹੈ, ਕਿਉਂਕਿ ਜੀ ਐ ਹੁੰਦਾ ਹੈ ਕਿ ਹਨਾ ਜਦੋਂ ਕਰਵੀਰ ਉਹਨਾਂ ਦਾ ਸਕੂਲ ਜਾਣਾ ਹੁੰਦਾ ਜੀ, ਉਦੋਂ ਕੰਮ ਜਲਦੀ ਨਿਬੜ ਜਾਂਦਾ, ਤੇ ਜਦੋਂ ਨਹੀਂ ਜਾਣਾ ਹੁੰਦਾ ਬਸ ਜੀ ਉਦੋਂ ਘੋਲ ਜਿਹੀ ਹੋ ਜਾਂਦੀ ਹੈ ਥੋੜੀ ਜਿਹੀ। ਤੇ ਉਦੋਂ ਏਦਾਂ ਹੁੰਦਾ ਹੈ ਕਿ ਉੱਠਣਾ ਵੀ ਸਾਜਰੇ ਪੈਂਦਾ। ਉਦੋਂ ਤਾਂ ਆਪਾਂ 4:30 ਵਜੇ ਨੂੰ ਉੱਠ ਖੜਦੇ ਸਕੂਲ ਜਾਣਾ ਹੁੰਦਾ, ਤੇ ਜਦੋਂ ਨਹੀਂ ਜਾਣਾ ਹੁੰਦਾ ਉਦੋਂ ਕਈ ਵਾਰੀ 5:30 ਵੀ ਹੋ ਜਾਂਦੇ ਆ, 5 ਵਜੇ। ਵੈਸੇ ਤਾਂ ਤਕਰੀਬਨ ਇਹੀ ਕੋਸ਼ਿਸ਼ ਕਰੀਦੀ ਹੈ ਕਿ 5 ਕੁ ਵਜੇ ਉੱਠ ਖੜੀਏ, ਪਰ ਲੇਕਿਨ ਫਿਰ 5:30 ਹੋ ਜਾਂਦੇ ਆ, ਕਿਉਂਕਿ ਐਂ ਹੁੰਦਾ ਹੈ ਜੀ ਕੋਈ ਨਾ ਚੱਲ ਅੱਜ ਕਿਹੜਾ ਬੱਚਿਆਂ ਨੇ ਸਕੂਲ ਜਾਣਾ, 5 ਮਿੰਟ ਹੋਰ ਪੈ ਜਾਂਦੇ ਆ। ਜਦੋਂ ਜਿਹੜੇ ਉਹ 5 ਮਿੰਟ ਆ ਨਾ, ਬਸ ਉਹੀ 5 ਮਿੰਟ ਸਾਰਾ ਕੰਮ ਲੇਟ ਕਰਾ ਦਿੰਦੇ ਆ ਜੀ। ਉਹੀ 5 ਮਿੰਟ ਨਹੀਂ ਲੋਟ ਆਉਂਦੇ ਹੈਗੇ ਆਪਣੇ। ਆਪਾਂ ਕਹਿੰਦੇ ਹੁੰਦੇ ਕੋਈ ਨਾ ਚੱਲ 5 ਮਿੰਟ ਹੋਰ ਸੌਂਦੇ ਆ, 5 ਮਿੰਟ ਹੋਰ ਸੌਂਦੇ ਆ, ਬਸ ਉਹੀ 5 ਮਿੰਟ ਕੰਮ ਖਰਾਬ ਕਰ ਦਿੰਦੇ ਆ। ਮੈਂ ਆਟਾ ਗੁੰਨਣ ਲੱਗੀ ਸੀ, ਮੈਂ ਕਿਹਾ ਚਲੋ ਪਹਿਲਾਂ ਹਨਾ ਆਟਾ ਗੁੰਨਦੀਏ, ਕਿਉਂਕਿ ਜੀ ਫਿਰ ਹਨਾ ਉਹ ਹੋ ਜਾਂਦਾ, ਟਿਕ ਜੇ ਜਾਊਗਾ।
ਤੇ ਦੱਸਿਓ ਹਨਾ ਤੁਸੀਂ ਸਾਰੇ ਜਾਣੇ ਕਿ ਹਨਾ ਕਿ ਮੇਰੀਆਂ ਭੈਣਾਂ ਕਿਹੜੀਆਂ ਕਿਹੜੀਆਂ ਹਨਾ ਜਲਦੀ ਛੇਤੀ ਛੇਤੀ ਉਮਰ ਦੇ ਵਿੱਚ, ਛੋਟੀ ਉਮਰ ਦੇ ਵਿੱਚ ਹਾਂ ਆਪਣਾ ਰਸੋਈ ਦਾ ਕੰਮ ਕਾਰ ਕਰਨ ਲੱਗ ਗਈਆਂ ਸੀਗੀਆਂ। ਮੈਂ ਸਭ ਤੋਂ ਪਹਿਲਾਂ ਤਾਂ ਜੀ ਆਟਾ ਗੁੰਨਿਆ ਸੀਗਾ, ਮੇਰੇ ਹਿਸਾਬ ਨਾਲ ਵੀ ਮੈਂ ਛੇਵੀਂ 'ਚ ਹੁੰਦੀ ਹੋਊਂਗੀ ਸ਼ਾਇਦ, ਪੰਜਵੀਂ ਛੇਵੀਂ ਦੇ ਵਿੱਚ, ਕਿਉਂਕਿ ਜੀ ਮੈਂ ਪੜ੍ਹਦੀ ਸੀਗੀ ਆਪਦੇ ਨਾਨਕੇ, ਤੇ ਉਸ ਤੋਂ ਬਾਅਦ ਵਿੱਚ ਛੇਵੀਂ ਦੇ ਵਿੱਚ ਹਨਾ ਮੇਰਾ ਡੈਡੀ ਮੈਨੂੰ ਇੱਥੇ ਆਪਦੇ ਪਿੰਡ ਲਿਆਇਆ ਸੀਗਾ ਮੇਰੇ। ਮੈਂ ਆਪਦੇ ਪਿੰਡ ਆ ਗਈ ਸੀਗੀ ਤੇ ਉੱਥੇ ਆ ਕੇ ਜੀ ਬਸ ਫਿਰ ਆਹੀ ਸਕੂਲ ਜਾਣਾ ਤਾਂ ਹਨਾ ਰੋਟੀ ਪਾਣੀ ਬਣਾ ਕੇ ਆਪਦਾ ਫੇਰ ਜਾਣਾ ਹੁੰਦਾ ਸੀਗਾ। ਤੇ ਪੰਜਵੀਂ ਦੇ ਵਿੱਚ ਮੈਂ ਹਨਾ ਆਟਾ ਉਟਾ ਗੁੰਨਣਾ, ਛੇਵੀਂ ਦੇ ਵਿੱਚ ਫਿਰ ਮੈਂ ਆਟਾ ਉਟਾ ਗੁੰਨਣਾ ਸਿੱਖ ਲਿਆ ਸੀਗਾ। ਪਹਿਲੀ ਵਾਰ ਤਾਂ ਹਨਾ ਜਦੋਂ ਆਟਾ ਗੁੰਨਿਆ ਸੀਗਾ ਜੀ ਇੰਨਾ ਜ਼ਿਆਦਾ ਪਤਲਾ ਕਰ ਲਿਆ ਸੀ, ਕਿਉਂਕਿ ਪਤਾ ਨਹੀਂ ਸੀਗਾ ਜੀ ਆਟਾ ਗੁੰਨਣ ਦਾ ਵੀ ਹਾਂ ਕਿੱਕਣ ਲੋਟ ਆਉਣਾ ਜਾਂ ਕਿੱਕਣ ਨਹੀਂ ਹਨਾ। ਚਲੋ ਹੌਲੀ ਹੌਲੀ ਬੰਦਾ ਸਾਰਾ ਕੰਮ ਸਿੱਖ ਜਾਂਦਾ ਵਾ। ਤੇ ਫਿਰ ਉਸ ਤੋਂ ਬਾਅਦ ਵਿੱਚ ਜੀ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਕਿ ਤੁਸੀਂ ਕਿੰਨੀ ਕਿੰਨੀ ਉਮਰ ਦੇ ਵਿੱਚ ਜਿਹੜਾ ਉਹ ਕਿਚਨ ਦਾ ਕੰਮ ਆ, ਰਸੋਈ ਦਾ ਕੰਮ ਸਾਰਾ ਜਿਹੜਾ ਉਹ ਤੁਸੀਂ ਸਾਂਭ ਲਿਆ ਸੀਗਾ, ਜਾਂ ਫਿਰ ਹਨਾ ਹਾਂ ਆਟਾ ਉਟਾ ਤੁਸੀਂ ਕਿੰਨੀ ਕੁ ਉਮਰ ਦੇ ਵਿੱਚ ਗੁੰਨਿਆ ਸੀਗਾ। ਮੈਂ ਉਦੋਂ ਛੇਵੀਂ ਦੇ ਵਿੱਚ ਸੀਗੀ ਜਦੋਂ ਮੈਂ ਆਟਾ ਗੁੰਨਣਾ ਸਿੱਖ ਗਈ ਸੀਗੀ ਪਹਿਲੀ ਪਹਿਲੀ ਵਾਰੀ। ਮੈਨੂੰ ਇੰਨਾ ਕੁ ਯਾਦ ਆ ਕਿ ਮੈਂ ਹਨਾ ਸਕੂਲ ਜਾਣਾ ਸੀਗਾ ਜੀ, ਤੇ ਉਧਰੋਂ ਤਾਂ ਹਨਾ ਵੈਨ ਆਉਣ ਵਾਲੀ ਸੀਗੀ ਉਧਰੋਂ, ਕਿਉਂਕਿ ਮੇਰੇ ਡੈਡੀ ਨੇ ਹਨਾ ਮੈਨੂੰ ਪਹਿਲਾਂ ਕਹਿੰਦਾ ਤੈਨੂੰ ਇੰਗਲਿਸ਼ ਮੀਡੀਅਮ ਦੇ ਵਿੱਚ ਪੜ੍ਹਨ ਲਾਉਣਾ। ਤੇ ਦੇਖੋ ਆਪਣੀ ਕੋਈ ਵੀ ਓਹਲੇ ਵਾਲੀ ਗੱਲ ਨਹੀਂ ਹੈਗੀ। ਪਹਿਲਾਂ ਮੈਂ ਹਨਾ ਉੱਥੇ ਆਪਦੇ ਨਾਨਕੇ, ਮੈਂ ਉੱਥੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੀ ਹੁੰਦੀ ਸੀਗੀ। ਤੇ ਪਹਿਲਾਂ ਤਾਂ ਦੇਖੋ ਤਕਰੀਬਨ ਜੀ ਸਾਰੇ ਬੱਚੇ ਹਨਾ ਸਰਕਾਰੀ 'ਚ ਹੀ ਪੜ੍ਹਦੇ ਹੁੰਦੇ ਆ ਹਨਾ, ਕਿਉਂਕਿ ਪਹਿਲਾਂ ਇਹ ਇੰਗਲਿਸ਼ ਮੀਡੀਅਮ ਕਿੱਥੇ ਹੁੰਦੇ ਸੀਗੇ ਜੀ। ਪਹਿਲਾਂ ਤਾਂ ਸਾਰੇ ਜਾਣੇ ਫੱਟੀਆਂ ਤੇ ਕਹਿ ਦਿੰਦੇ, ਮੈਂ ਵੀ ਫੱਟੀਆਂ ਤੋਂ ਪੜ੍ਹੀ ਹਾਂ। ਤੇ ਪਹਿਲਾਂ ਤਾਂ ਸਾਰੇ ਜਾਣੇ ਜੀ ਫੱਟੀਆਂ ਤੇ ਹੀ ਪੜ੍ਹਦੇ ਹੁੰਦੇ ਸੀਗੇ। ਤੇ ਪਹਿਲਾਂ ਮੈਂ ਉੱਥੇ ਲੱਗੀ ਤੇ ਫਿਰ ਮੇਰਾ ਡੈਡੀ ਜਦੋਂ ਮੈਨੂੰ ਛੇਵੀਂ ਦੇ ਵਿੱਚ ਹਨਾ ਇੱਥੇ ਆਪਦੇ ਪਿੰਡ ਲੈ ਕੇ ਆਇਆ ਸੀਗਾ, ਤੇ ਉਦੋਂ ਜੀ ਮੈਂ ਉਹਨਾਂ ਨੇ ਮੈਨੂੰ ਇੰਗਲਿਸ਼ ਮੀਡੀਅਮ ਦੇ ਵਿੱਚ ਲਾਤਾ। ਉਧਰੋਂ ਤਾਂ ਵੈਨ ਆਉਣ ਵਾਲੀ ਸੀ, ਵੈਨ ਦਾ ਟਾਈਮ ਹੋ ਜਾਣਾ ਸੀਗਾ, ਪਹਿਲਾ ਦਿਨ ਸੀਗਾ ਸਕੂਲ ਦੇ ਵਿੱਚ। ਤੇ ਉਧਰੋਂ ਮੇਰੇ ਤੋਂ ਆਟਾ ਪਤਲਾ ਹੋ ਗਿਆ। ਫਿਰ ਮੈਂ ਹਨਾ ਫਟਾਫਟ ਉਹਨੂੰ ਫਰੀਜ਼ਰ ਦੇ ਵਿੱਚ ਹੀ ਰੱਖਿਆ ਆਟੇ ਨੂੰ। ਪਹਿਲਾਂ ਕਿੰਨੇ ਘੰਟੇ ਪਹਿਲਾਂ ਹਨਾ ਫਰੀਜ਼ਰ ਦੇ ਵਿੱਚ ਰੱਖੀ ਰੱਖਿਆ, ਤੇ ਫਿਰ ਮੈਂ ਡੈਡੀ ਤੋਂ ਹਨਾ ਪੈਸੇ ਲੈ ਕੇ ਗਈ ਸੀਗੀ। ਮੈਂ ਕਿਹਾ ਵੀ ਮੈਨੂੰ ਤਾਂ ਉੱਥੇ ਕੁਛ ਖਾਣ ਨੂੰ ਵੀ ਮੈਂ ਲੈ ਲੂੰਗੀ, ਵੀ ਮੈਨੂੰ ਪੈਸੇ ਦੇ ਦਿਓ। ਮੈਂ ਉਦੋਂ ਪਹਿਲੀ ਵਾਰ ਆਟਾ ਗੁੰਨਿਆ ਸੀ। ਜਦੋਂ ਫਿਰ ਆ ਕੇ ਦੇਖਿਆ ਸੀ ਫਰੀਜ਼ਰ ਦੇ ਵਿੱਚ, ਕਿਉਂਕਿ ਸਵੇਰ ਦਾ ਪਿਆ ਸੀਗਾ, ਦੁਪਹਿਰੇ ਆ ਕੇ ਦੇਖਿਆ ਸੀਗਾ ਤਾਂ ਫਿਰ ਲੋਟ ਹੋਇਆ ਸੀਗਾ ਆਟਾ ਉਹ। ਫੱਟੀਆਂ ਤੇ ਕੌਣ ਕੌਣ ਪੜ੍ਹਿਆ, ਮੈਨੂੰ ਉਹ ਵੀ ਜ਼ਰੂਰ ਦੱਸਿਓ। ਮੈਂ ਫੱਟੀਆਂ ਤੇ ਜ਼ਰੂਰ ਪੜ੍ਹੀ ਹਾਂ, ਕਿਉਂਕਿ ਜੀ ਮੈਂ ਹੋ ਸਕਦਾ ਹੈ ਕਿਉਂਕਿ ਹੁਣ ਤਾਂ ਨਾਨਕੇ ਗਿਆ ਨੂੰ ਬਹੁਤ ਚਿਰ ਹੋ ਗਿਆ, ਹੋ ਸਕਦਾ ਹੈ ਨਾ ਨਾਨਕੇ ਫੱਟੀ ਹਜੇ ਵੀ ਪਈ ਹੋਵੇ ਜੇ ਉਹਨਾਂ ਨੇ ਨਾ ਸੱਟੀ ਹੋਈ ਤਾਂ, ਕਿਉਂਕਿ ਜੀ ਨਾਨੀ ਤਾਂ ਇੱਥੇ ਮੇਰੇ ਭਰਾ ਕੋਲ ਹੀ ਹੁੰਦੇ ਆ, ਕਿਉਂਕਿ ਮੰਮੀ ਹੈ ਨੀ ਗੇ ਮੇਰੇ, ਤੇ ਉਹਦੇ ਕਰਕੇ ਹਨਾ ਫਿਰ ਨਾਨੀ ਨੂੰ ਹੁਣ ਰਹਿਣਾ ਪੈਂਦਾ ਉੱਥੇ ਭਰਾ ਕੋਲੇ, ਕਿਉਂਕਿ ਜੀ ਹਨਾ ਫਿਰ ਡੈਡੀ ਵੀ ਇਕੱਲੇ ਹੀ ਹੁੰਦੇ ਆ ਤੇ ਡੈਡੀ ਤੇ ਭਰਾ ਦੋਨੋਂ ਜਾਣੇ ਸੀਗੇ, ਫਿਰ ਉਹਨਾਂ ਦੀ ਰੋਟੀ ਰੂਟੀ ਦਾ ਬਹੁਤ ਔਖਾ ਸੀਗਾ। ਇਸ ਕਰਕੇ ਹਨਾ ਹਾਂ ਹੁਣ ਉੱਥੇ ਨਾਨੀ ਰਹਿੰਦੇ ਆ ਮੇਰੇ ਪਿੰਡ। ਤੇ ਹੁਣ ਬਸ ਜੀ ਨਾਨਕੇ ਗਏ ਹੀ ਨਹੀਂ ਹੈਗੇ ਕਦੇ, ਨਾਨਾ ਮੇਰਾ ਹੈ ਨੀਗਾ, ਮਾਮਾ ਵੀ ਨਹੀਂ ਹੈਗਾ। ਤੇ ਏਦਾਂ ਸੀਗਾ ਕਿ ਹਨਾ ਹੁਣ ਉੱਥੇ ਫਿਰ ਜਾਣਾ ਕਿਹਦੇ ਕੋਲ ਸੀਗਾ, ਤੇ ਉੱਥੇ ਗਏ ਹੀ ਨਹੀਂ ਹੈਗੇ ਹੁਣ ਕਿੰਨਾ ਚਿਰ ਹੋ ਗਿਆ। ਹੁਣ ਮੈਨੂੰ ਇਹ ਨਹੀਂ ਪਤਾ ਹੈਗਾ ਵੀ ਉਹਨਾਂ ਨੇ ਫੱਟੀ ਮੇਰੀ ਸ਼ਾਇਦ ਪਈ ਹੋਊਗੀ ਕਿ ਸੜਤੀ ਹੋਣੀ ਆ। ਤੇ ਜਦੋਂ ਵੀ ਟਾਈਮ ਲੱਗਿਆ ਜੀ ਆਪਾਂ ਗਏ ਕਦੇ, ਜਿਵੇਂ ਲੈ ਕੇ ਆਈ ਚੱਕ ਕੇ, ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਕਿ ਮੈਂ ਫੱਟੀ ਦੇ ਉੱਤੇ ਪੜ੍ਹਦੀ ਰਹੀ ਹਾਂ। ਕਿਉਂਕਿ ਜੀ ਪਹਿਲਾਂ ਦੇਖੋ ਇਹੀ ਚੀਜ਼ਾਂ ਚੱਲਦੀਆਂ ਹੁੰਦੀਆਂ ਸੀਗੀਆਂ, ਜਾਂ ਸਲੇਟ ਚੱਲਦੀ ਹੁੰਦੀ ਸੀਗੀ ਜਾਂ ਫੱਟੀਆਂ ਚੱਲਦੀਆਂ ਹੁੰਦੀਆਂ ਸੀਗੀਆਂ। ਪਰ ਲੇਕਿਨ ਉਹ ਬਚਪਨ ਜਿਹੜਾ ਬਹੁਤ ਵਧੀਆ ਸੀਗਾ, ਉਹ ਜਿਹੜਾ ਉਹ ਵਾਲਾ ਟਾਈਮ ਸੀਗਾ ਨਾ, ਕਿਉਂਕਿ ਇੰਨਾ ਨਾ ਕੋਈ ਫਿਕਰ ਫਾਕਾ ਹੁੰਦਾ ਸੀਗਾ, ਨਾ ਕੋਈ ਵਾਸਤਾ। ਹੁਣ ਤਾਂ ਪਹਿਲੀ ਗੱਲ ਹਨਾ, ਹੁਣ ਤਾਂ ਟੈਨਸ਼ਨਾਂ ਹੀ ਬਹੁਤ ਨੇ ਤੇ ਬੱਚਿਆਂ ਦੀਆਂ ਪੜ੍ਹਾਈਆਂ ਜਿਹੜੀਆਂ ਬਹੁਤ ਜ਼ਿਆਦਾ ਔਖੀਆਂ ਨੇ ਹੁਣ। ਤੇ ਪਹਿਲਾਂ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਸੀਗਾ ਜੀ, ਪੰਜਵੀਂ ਤੱਕ ਤਾਂ ਊੜਾ ਆੜਾ ABC ਏਕਾ ਦੂਆ, ਬਸ ਇਹੀ ਚੀਜ਼ਾਂ ਚੱਲੀ ਜਾਂਦੀਆਂ ਸੀਗੀਆਂ। ਤੁਸੀਂ ਯਕੀਨ ਮੰਨਿਓ ਕਿ ਮੈਂ ਛੇਵੀਂ ਦੇ ਵਿੱਚ ਜਾ ਕੇ ਸੰਡੇ ਮੰਡੇ ਸਿੱਖੇ ਸੀਗੇ ਜੀ, ਮੈਨੂੰ ਆਉਂਦੇ ਮਤਲਬ ਕਿ ਆਉਂਦੇ ਹੀ ਨਹੀਂ ਸੀਗੇ, ਕਿਉਂਕਿ ਜੀ ਪਹਿਲਾਂ ਹਨਾ ਇਹ ਚੀਜ਼ਾਂ ਹੁੰਦੀਆਂ ਹੀ ਨਹੀਂ ਸੀਗੀਆਂ। ਤੇ ਸੰਡੇ ਮੰਡੇ ਕੀ ਚੀਜ਼ ਹੁੰਦੀ ਆ, ਇਹ ਚੀਜ਼ਾਂ ਮੈਂ ਛੇਵੀਂ ਦੇ ਵਿੱਚ ਆ ਕੇ ਸਿੱਖੀਆਂ ਨੇ, ਉਹ ਵੀ ਇੰਗਲਿਸ਼ ਮੀਡੀਅਮ ਦੇ ਵਿੱਚ ਜਦੋਂ ਲੱਗੇ ਸੀਗੇ ਜੀ ਉਦੋਂ ਪਤਾ ਲੱਗਿਆ ਸੀਗਾ। ਤੇ ਹੁਣ ਤਾਂ ਜੀ ਬਸ ਨਰਸਰੀ LKG ਤੋਂ ਬੱਚਿਆਂ ਨੂੰ ਪਤਾ ਹੁੰਦਾ ਵੀ ਆਹ ਚੀਜ਼ ਹੈ, ਤੇ ਹੁਣ ਤਾਂ ਬਹੁਤ ਜ਼ਿਆਦਾ ਔਖੀਆਂ ਪੜ੍ਹਾਈਆਂ ਨੇ। ਤੇ ਚਲੋ ਜੀ ਹੁਣ ਮੈਂ ਆਟਾ ਉਟਾ ਗੁੰਨ ਲਿਆ। ਤੁਸੀਂ ਕਹੋਗੇ ਤਾਂ ਮਨਪ੍ਰੀਤ ਲੈਕਚਰ ਹੀ ਦੇਈ ਜਾਂਦੀ ਆ। ਤੇ ਹੁਣ ਬਸ ਜੀ ਇਹ ਬਾਅਦ 'ਚ ਬਣਾਉਣੀ ਆ ਰੋਟੀ। ਹੁਣ ਪਹਿਲਾਂ ਮੈਂ ਮਸ਼ੀਨ ਲਾਈ ਹੋਈ ਆ, ਪਹਿਲਾਂ ਮੈਂ ਦੇਖਦੀ ਹਾਂ ਸ਼ਾਇਦ ਜੇ ਬੰਦ ਹੋ ਗਈ ਹੋਈ, ਕਿਉਂਕਿ ਜੀ ਬਸ ਕੱਢ ਕੇ ਕੱਪੜੇ ਸੁੱਕਣੇ ਪਾਉਣੇ ਆ, ਕਿਉਂਕਿ ਆਟੋਮੈਟਿਕ ਹੈਗੀ ਆ ਸਾਰਾ, ਹੁਣ ਉਹਨੇ ਧੋ ਦੇਣੇ ਆ, ਹਜੇ ਮੈਨੂੰ ਸ਼ਾਇਦ ਟਾਈਮ ਚੱਲੀ ਜਾਂਦਾ ਵਾ। ਤੇ ਮੈਂ ਹੁਣ ਰੋਟੀ ਦੀ ਤਿਆਰੀ ਕਰ ਲਾਂਗੀ।
ਸੰਗਤਾਂ ਆ ਗਈਆਂ, ਪੱਠੇ ਪੁੱਠੇ ਵੱਢ ਕੇ ਦੇਣੀ ਆ।
ਮੰਮਾ
ਹੈਂ, ਪਾਣੀ ਦਾ ਮਾਂ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ।
ਮੰਮਾ
ਸਤਿ ਸ਼੍ਰੀ ਅਕਾਲ। ਆ ਦੇ ਲੱਕ ਕਿਵੇਂ ਬਣਾਈ ਫਿਰਦੀ ਆ।
ਮੰਮਾ ਬਹੁਤ ਹੈਗੀ ਆ, ਬੈਟ ਆ ਵੀ ਰਿਹਾ, ਬੈਟ ਆ ਦੇ ਮੰਮਾ, ਬੈਟ ਬੈਟ।
ਹਾਂ ਹੈਂ, ਅੱਛਾ ਚੰਗਾ। ਕੁੜੀ ਦੇ ਮੂੰਹ ਮਾ ਤੇ ਨੇ ਮਾਰੀ ਆ ਤੇ ਲੈ, ਪਹਿਲਾਂ ਕੱਲ ਦੀ ਅੱਖ ਬਣਾਈ ਫਿਰਦੀ ਆ ਉਹ।
ਸਾਈਡ ਮੰਮਾ ਆ ਦੇਖੀ,
ਹਾਂ ਦੱਸ ਕੀ ਹੋ ਗਿਆ ਸੀ? ਹੈਂ, ਕੀ ਹੋ ਗਿਆ ਸੀ?
ਚਾਚੀ ਕਹਿੰਦੀ ਤਾਂ ਦਾਦੂ ਨੂੰ ਪੁੱਛ ਗਿਆ, ਕਹਿੰਦੀ ਹੈ ਨਾ ਵੀ ਹੈ ਨਾ ਉਹ ਹੈਗਾ ਕਿੰਦਾ ਦਿਹਾੜੀਆ ਹੈਗਾ। ਮੈਂ ਕਿਹਾ ਦਾਦੂ ਕਹਾੜੀ ਹੈਗੀ ਆ, ਦਾਦੂ ਕਹਿੰਦਾ ਹੈਗੀ ਆ ਦਾਸਤਾ ਪਾਉਣ ਵਾਲਾ। ਮੈਂ ਕਿਹਾ ਚਾਚੀ ਨੂੰ ਕਹਿੰਦਾ ਦਾਸਤਾ ਪਾਉਣ ਵਾਲਾ।
ਗਾਂ ਦੇ ਲੱਗੇ ਕਿਉਂ ਕਿਆ ਉਹ ਕਰਦੇ।
ਓਏ ਤੂੰ ਹੁਣ ਇਹਦੇ ਵਿੱਚ ਫਸੀ ਚੱਲ।
ਮੇਰੀ ਬਾਤ ਹੋ ਕੇ ਗਈ ਆ।
ਹੈਂ? ਹਾਏ ਓਏ ਰੱਬਾ, ਮਿੰਟ ਲਾਉਂਦੇ ਲੜਨ ਨੂੰ ਮਿੰਟ। ਹਾਂਜੀ। ਹਾਏ
ਮਮਾ।
ਹਾਏ ਹਾਏ ਪਾਣੀ। ਹਾਂ ਮੰਮਾ, ਕਿਸੇ ਦਿਨ ਮਾਰੀ ਨਾ।
ਕਰ ਵੀਰ, ਚਾਚੀ ਨੇ ਕੀ ਕਿਹਾ? ਹਾਂ ਹਾਂ ਕਰੀ ਜਾਂਦਾ।
ਲਓ ਜੀ। ਅਰਪਨ, ਉਹ ਆਪਣੇ ਅੱਖ ਤੇ ਕਿਹਨੇ ਮਾਰਿਆ ਪੁੱਤ? ਕਿਹਨੇ ਮਾਰਿਆ ਸੀ?
ਵੀਰਾ।
ਵੀਰੇ ਨੇ ਮਾਰਿਆ?
ਦੀਦੀ।
ਦੀਦੀ ਨੇ ਮਾਰਿਆ? ਫਿਰ ਕੁੱਟੀ ਆਪਾਂ ਹੁਣ ਦੀਦੀ ਨੂੰ, ਵੀਰੇ ਨੂੰ ਵੀ ਕੁੱਟੀ ਹੈ? ਹੈਂ?
ਉਹ ਮੈਂ ਤਾਂ ਮਾਰਾਂ ਨਹੀਂ, ਨਵੀਂ ਲਾ ਕੇ ਭੱਜ ਗਈ ਸੀਗੀ ਇਹਨੂੰ, ਉਹਨੇ ਮਾਰਿਆ।
ਠੀਕ ਆ। ਉਹ ਕਹਿੰਦੀ ਵੀਰੇ ਨੇ ਮਾਰਿਆ। ਲਓ ਜੀ, ਬਸ ਬਾਏ ਬਾਏ ਕਰ ਦੋ ਫਿਰ, ਕਿ ਕਮੈਂਟ ਬੰਦ ਹੋ ਜਾਣੇ ਕਿ ਫਿਰ ਮੇਰੇ ਬਾਲਾ ਟਾਈਮ ਆ ਗਿਆ ਹੈ ਨਾ ਆਪਾਂ। ਠੀਕ ਆ ਜੀ, ਓਕੇ ਬਾਏ ਕਰ ਦੇ। ਅਰਪਨ ਕਿਵੇਂ ਕਹਿੰਦਾ ਨਾ ਓਕੇ ਬਾਏ?
ਚਾਚੀ ਨੇ ਕੀ ਕਿਹਾ ਸੀ ਦਾਦੂ ਨੂੰ?
ਹਾਂ ਰੁਕ ਜਾ, ਕਹਿ
ਓਕੇ ਬਾਏ।
ਓਕੇ ਬਾਏ। ਕੀ
ਦਾਦੂ, ਚਾਚੀ ਕਹਿੰਦੀ ਕਹਾੜੀ ਹੈਗੀ ਆ।
ਹਾਏ ਕਹੀਂ ਅਰਪਨ ਓਕੇ ਬਾਏ।
ਹੈ?
ਉਹ ਕਦੋਂ ਬੰਦੇ ਕਹਦੇ ਆ ਪਾਣੀ ਪੀਣ ਚ ਮਸਤ ਮਸਤ ਪਾਣੀ ਪੀਣ ਚ। ਚਲੋ ਠੀਕ ਆ ਜੀ, ਗਾ ਪਾਉਂਦੇ ਤੇ ਮੈਂ ਰੋਟੀ ਬਣਾ ਲਾਂ ਹੁਣ। ਲਓ ਜੀ, ਮੱਝਾਂ ਕੱਢਤੀ ਆ ਬਾਹਰ ਤੇ ਇੱਧਰ ਪਾਈ ਜਾਂਦੇ ਪੱਠੇ। ਰੋਟੀ ਆਪਾਂ ਪਕਾ ਜਾਂਦੀ, ਕੰਮ ਹਾਂ ਰਹਿ ਗਿਆ ਇਹਨਾਂ ਦਾ। ਫਰਸ਼ ਧੋਣਾ ਅੱਜ, ਕੱਲ ਧੋਤਾ ਨਹੀਂ ਆ ਮੈਂ। ਕਹਿ ਦੋ ਕਿ ਸਾਫ਼ ਹੀ ਪਿਆ ਹੈ। ਹੈਲੋ ਗਾਇਜ਼। ਹਾਂ ਲਓ ਜੀ, ਇੱਧਰ ਆਪਾਂ ਖਾਣ ਲੱਗੇ ਜੀ ਰੋਟੀ। ਆਜੋ ਸਾਰੇ ਜਣੇ ਜਿਹਨੇ ਜਿਹਨੇ ਰੋਟੀ ਖਾਣੀ ਆ। ਆਪਾਂ ਗੋਭੀ ਦੀ ਸਬਜ਼ੀ ਕੱਲ ਬਣਾਈ ਸੀਗੀ, ਥੋੜੀ ਜਿਹੀ ਪਈ ਸੀ ਤੇ ਕੱਲ ਸਵੇਰੀਓਂ, ਤੇ ਆ ਆਪਾਂ ਹਨਾ ਮਟਰ ਪਨੀਰ, ਮਤਲਬ ਪਨੀਰ ਹੁੰਦਾ ਬਟਰ ਪਨੀਰ ਜਿਹਨੂੰ ਕਹਿੰਦੇ ਹੁੰਦੇ, ਉਹ ਆਪਾਂ ਰਾਤ ਬਣਾਇਆ ਸੀਗਾ। ਤੇ ਇਹ ਹਨਾ ਮਤਲਬ ਕਿ ਨਾ ਮਸਾਲਾ ਜਿਹਾ ਮਿਲਦਾ ਵਾ,
ਮੈਂ ਖਾਣੀ ਹੈ ਤੇਰੀ ਰੋਟੀ ਹੁਣ। ਮੈਂ ਖਾ ਲੈਂਦਾ ਹੀ।
ਸੁੱਕਾ ਮਸਾਲਾ, ਤੇ ਉਹ ਲਿਆ ਕੇ ਆਪਾਂ ਫਸਟ ਟਾਈਮ ਹਨਾ ਬਣਾਈ ਹੈ। ਤੇ ਇਹਦੇ ਨਾਲ ਦਾ ਹਾਂ ਇੱਕ ਪੈਕੇਟ ਪਿਆ ਵਾ, ਤੇ ਮੇਰੇ ਕੋਲ ਉਦੋਂ ਫੋਨ ਨਹੀਂ ਸੀਗਾ, ਤੇ ਹਨਾ ਜਦੋਂ ਸਵਾਦ ਕਹਿੰਦਾ ਬਹੁਤ ਬਣੀ ਆ, ਤੇ ਜਦੋਂ ਇਹ ਨਾ ਹਾਂ ਆਪਾਂ ਦੁਬਾਰਾ ਦੂਸਰਾ ਬਣਾਇਆ ਹਨਾ, ਤੇ ਫਿਰ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਇਹਨੂੰ।
ਸਵਾਦ ਬਹੁਤ ਬਣੀ ਆ, ਸਵਾਦ ਬਹੁਤ ਬਣੀ ਆ।
ਤੇ ਆਜੋ ਜੀ ਜਿਹਨੇ ਜਿਹਨੇ ਰੋਟੀ ਖਾਣੀ ਆ। ਬਾਕੀ
ਤਾਈ, ਅਰਪਣ ਦੀ ਰੋਟੀ ਮੈਨੂੰ ਦੇ ਦਿਓ, ਇਹ ਖਾਂਦੀ ਨਹੀਂ ਨਾ।
ਹਾਂਜੀ ਕਹਦੇ ਕਿ ਰੋਟੀ ਖਾ ਲਓ ਅਰਪਨ।
ਮੈਂ ਖਾਣੀ ਆ ਅਰਪਣ ਦੀ ਰੋਟੀ,
ਨਹੀਂ, ਅਰਪਨ ਨੇ ਖਾਣੀ ਆ। ਤੇ ਹਾਂਜੀ, ਬਾਕੀ ਹੈ ਨਾ ਆਪਣਾ ਅੱਜ ਦਾ ਵਲੌਗ ਇੰਨਾ ਹੀ।
ਇਹ ਨਹੀਂ ਖਾਂਦੀ।
ਜੇਕਰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਜੀ, ਤੇ ਕਿਉਂਕਿ ਜੀ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜਾਣੀ ਆ। ਹਾਂ ਪੁੱਤ, ਹਾਂ ਦਊਂਗੀ।
ਹਾਂ।
ਤੇ ਬਾਕੀ ਹਨਾ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ। ਮਿਲਦੇ ਆ ਜੀ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।